ਪਹਿਲਾਂ ਤੂੰ ਤਾਂ ਲਾ ਮਾੜਾ ਮੋਟਾ ਦਾ ਲਾ।
ਉਹ ਤਾਂ ਚੱਲੂਗਾ, ਉਹਦਾ ਕੋਈ ਗੱਲ ਨਹੀਂ। ਮੁੱਲ ਮੁੱਲ
ਨਹੀਂ ਐ ਤੈਨੂੰ ਮਾਰਨਾ ਨਹੀਂ ਹੈਗਾ। ਨਹੀਂ
ਪੱਚੀ।
ਯਾਰ ਐ ਨਹੀਂ ਤੈਨੂੰ ਤੈਨੂੰ ਮਾਰਨਾ ਨਹੀਂ ਹੈਗਾ ਬਾਈ।
ਉਹ ਉੱਥੇ ਚੱਲ ਮਾੜਾ ਜਿਹਾ।
ਹਾਂ ਬਈ ਤੂੰ ਕਹੇ ਯਾਰ ਮੈਨੂੰ ਮ- ਮੇਰਾ ਵਿਕਦਾ ਨਹੀਂ ਹੁਣ ਐ ਨਹੀਂ ਕਰਨਾ। ਪਹਿਲਾਂ ਤੂੰ ਲਾ
ਬੱਚਾ ਮਾਲ ਵਾਲਾ ਹੈ ਬੱਕਰਾ, ਐ ਨਹੀਂ ਹੈਗਾ ਵੀ ਘਰੇ ਖੜਾ ਨਹੀਂ।
ਬਾਈ ਜਿਹੇ ਕੁਛ ਮਰਜੀ ਯਾਰ।
ਨਾ ਉਹ ਗੱਲ ਕਰਦੇ ਆ ਵੀ ਉਹਨੂੰ ਦਸ ਲਾਤਾ
ਯਾਰ ਦਵਾਈ ਦੇ ਨਾ ਟੰ- ਟੰਗਣਾ ਯਾਰ। ਦਸ ਤਾਂ ਵੀ ਥੋੜਾ ਹੈ।
ਬਾਤ ਥੋੜਾ ਹੈਗਾ, ਫਿਰ ਤੂੰ ਕਾਹਦੇ ਵਾਸਤੇ ਆ?
ਦੋ ਦੰਦ
ਕਿਤਨੇ ਕੀ ਹੈ ਆਪਕੋ?
ਲੈ ਫੜ।
ਪੈਸੇ ਤਾਂ ਫੜਾ ਫੜ ਤੋਂ ਸਹੀ ਤਾਂ ਸਾਈ ਫੇਰ ਹੀ ਉਹ ਐ ਪੈ ਫੜੇਗਾ ਤਾਂ ਕੋਈ
ਅੱਲਾ ਕੋਈ ਗਾਣੀ ਸਾਈ ਨਾਲ ਕੁਛ ਨਹੀਂ ਹੁੰਦਾ ਗਾ। ਤੂੰ ਮੋੜ ਨਹੀਂ ਯਾਰ, ਇਹ ਬੇਟੇ ਗੱਲ ਹੈ, ਮੋੜ ਨਹੀਂ।
ਇਹ ਕਰ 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 ਕਰੰਟ ਮਾਰਦਾ ਇਹ।
ਨਾ ਉਹ ਕਰੰਟ ਤਾਂ ਮਾਰ
ਯਾਰ ਇਹਦਾ ਦਸ ਦੋ ਤਾਂ ਹੈ ਨਹੀਂ ਨਾ ਤੇਰਾ ਪੱਚੀ ਪੱਚੀ ਆ ਬੱਕਰਾ ਆਪਾਂ ਬਾਰਾਂ ਹਜ਼ਾਰ ਦਾ।
ਤੇਰੀ ਮੁੰਡੇ ਨਾਲ ਗੱਲ
ਬਾਰਾਂ।
ਆਪਾਂ ਕੱਚਾ ਮੁੱਲ ਨੀ ਲਾਉਂਦੇ ਹੈਗੇ ਯਾਰ। ਮੈਂ ਤੈਨੂੰ ਕਹਾਂ ਵੀ ਸਾਢੇ ਨੌ ਲੈ ਲੈ ਸਾਢੇ ਦਸ ਲੈ ਲੈ, ਇਹ ਵੀ ਗੱਲ ਕੱਟ ਹੁੰਦੀ ਐ। ਇੰਨੀ ਕੋਈ ਮੰਡੀ ਹੋਣੀ ਹੈਗੀ ਜਦੋਂ ਕਹਿੰਦਾ ਦੀਵਾਲੀ ਦੂਲੀ ਛਦੀ ਦੀਵਾਲੀ ਹੁੰਦੀ ਹੁੰਦਾ ਬੰਦਿਆਂ ਦੀ। ਜਿਹਨੇ ਖਾਣੀ ਪੀਣੀ ਐ ਉਹਦਾ ਰੋਜ਼ ਹੀ ਦੀਵਾਲੀ ਐ।
ਲੋਕ ਵੀ ਖਾਂਦੇ ਨੇ ਅੱਜ ਕੱਲ ਤੇ ਰੋਜ਼ ਹੀ ਦੀਵਾਲੀ ਦਾ।
ਅੱਗੇ ਦੀਵਾਲੀਆਂ ਹੁੰਦੀਆਂ ਤੀਆਂ।
ਹਾਂ
ਹੁਣ ਨਹੀਂ ਹੈਗੀ।
ਠੀਕ
ਆ ਫਿਰ ਉਹਦਾ ਦਾਰੂ ਪੀਂਦੇ ਨੇ ਜਿਹਨੇ ਪੀਣੀ ਐ, ਜਿਹਨੇ ਮੀਟ ਖਾਣਾ ਮੀਟ ਖਾਂਦਾ ਐ।
ਹਾਂ ਹਾਂ ਉਹਨੂੰ ਤਾਂ
ਠੀਕ ਹੈ, ਠੀਕ।
ਗਾਂਹ ਨੂੰ ਮਾੜਾ ਜਿਹਾ।
ਕੱਟ ਪਰਾਂ ਯਾਰ।
ਉਹ ਵੀ ਵਪਾਰੀ ਹੈ, ਪਸ਼ੂ ਦਵਾਉਣੇ ਨੇ।
ਉਹ ਕੋਈ ਨਹੀਂ ਇਹਨੂੰ ਬਾਰਾਂ ਲਾਤਾ ਬਾਈ। ਮਹਾ ਬਈ ਉਹਦੇ ਨਾਲ ਦਸ ਹਜ਼ਾਰ ਰੁਪਈਆ।
ਬਾਰਾਂ ਸਹੀ ਹੈ।
ਮਹਾ ਯਾਰ ਮੇਰਾ ਬਰਾ ਬਾਈ ਇਹਨੂੰ ਵੀ ਨੀ ਮਾਰਨਾ।
ਇਹਨੇ ਵਿਚਾਰੇ ਗਰੀਬ
ਇਹ ਵਿਚਾਰਾ ਗਰੀਬ ਬੰਦਾ ਖਬਰ ਕਿੰਨਾ ਹੈ।
ਇਹਨੂੰ ਦੱਸਿਆ ਪਹਿਲਾਂ।
ਇਹਦਾ ਯਾਰ ਕੋਈ ਨਹੀਂ ਕਰਨੀ ਯਾਰ ਯਾਰ ਪੁੱਛਣਾ ਪੁੱਛਣਾ ਕਿੰਨੇ ਹੈ ਦੱਸੋ ਦਸ ਯਾਰ ਤੇਰੇ ਐਂਡ ਕੀ ਕਹਦੀ ਹੁਣ ਯਾਰ।
ਅੰਦਰ ਹੋਰ ਲਵਾ ਦੇ ਫਿਰ।
ਕਿੰਨੇ ਦਾ ਪਾਵਾਂ ਹੋਰ? ਜਾਂ ਸਾਨੂੰ ਮੈਂ ਪੰਜ ਸੌ ਰੁਪਏ ਵਿੱਚੋਂ ਪਵਾ ਦੇਣਾ। ਗਾਸੀ ਕੰਮ ਤਾਂ ਇੰਨਾ ਕਰ ਸਕਦਾ ਹੈਗਾ। ਸਾਢੇ ਬਾਰਾਂ ਲੈ ਯਾਰ।
ਕਿਵੇਂ ਠੀਕ ਹੈ।
ਨਾ ਸਾਢੇ ਬਾਰਾਂ।
ਹੋਰ ਫਿਰ ਸਾਢੇ ਬਾਰਾਂ।
ਉਹ ਤੂੰ ਰਸਤਾ ਤਾਂ ਪਾ ਬਈ।
ਦੇਣਾ ਕਿੰਨੇ ਦਾ? ਦੇਣਾ ਨਹੀਂ, ਬਸ ਐਂ ਨਿਬੇੜਦੇ ਯਾਰ।
ਹਾਂ, ਰਸਤੇ ਤਾਂ ਪਾ।
ਚੌਦਾਂ ਤੋਂ ਘੱਟ ਨਹੀਂ।
ਉਹ ਹੱਥ ਕਰ ਯਾਰ। ਲੈ ਮਾਰਾ ਚੱਲਣਾ ਪਊਗਾ ਹੁਣ।
ਖੜ ਜਿਓ, ਚੱਲਣਾ ਪਊ।
ਚੱਲਣਾ ਪਊ ਕੁੱਟ ਕੇ ਵੀ ਚਲੋ ਹੋਇਆ ਫੜ ਯਾਰ ਤੇ ਵੇਚਣਾ ਵੇਚ ਨਹੀਂ ਜਾਂ ਤੇਰਾਂ ਹਜ਼ਾਰ ਦਾ ਹੋ ਗਿਆ ਯਾਰ ਰੱਖ ਯਾਰ। ਆ ਭੈਣ ਦੀ ਕੱਡੂਆ ਕੁੜੀ ਚੋਦਾ ਪੰਜ ਸੌ ਰੁਪਏ ਤੇਰੇ ਕਨੀ ਹੋ ਗਿਆ, ਪੰਜ ਸੌ ਤੇਰੇ ਕਨੀ ਹੋ ਗਿਆ।
ਚੱਕ ਓਏ, ਖੋਲ। ਹਾਂ, ਲਵਾਂਗੇ ਤਾਂ।
ਕੁੱਟ ਕੇ ਲਾਣਾ ਦੀਵਾਲੀ ਹੈ।
ਨਾ ਕੁੱਟਣੇ ਨਹੀਂ, ਕੁੱਟਣੇ ਨਹੀਂ,
ਦੀਵਾਲੀ ਹੈ।
ਹੂੰ
ਉਹ ਦੀਵਾਲੀ ਹੈ ਦੀਵਾਲੀ।
ਆਪਣੇ ਪਿੰਡ ਛੱਡ ਦੇ। ਕੁੱਟਣੇ ਨਹੀਂ ਹੈਗੇ ਆਪਾਂ ਨੇ, ਤਾਂ ਲੈ ਲਾਂਗੇ, ਉਹੀ ਦੇ ਦੇਣਗੇ ਉਹ ਤਾਂ ਵਿਚਾਰੇ।
ਉਹ ਦੀਵਾਲੀ ਹੈ ਕੱਟ ਲਾਣਾ। ਉਹ ਦੀਵਾਲੀ ਹੈ।
ਹੁਣ ਉਹ ਵੀ ਬਗੈਰ ਫਿਰ ਮੈਂ
ਕੁੱਟਣ ਨੂੰ ਕੀ ਆ, ਉਹੀ ਦੇ ਦੇਣਗੇ।
ਖੁਸ਼ਾ ਬੱਬਾ ਖੁਸ਼ਾ ਬੱਬਾ ਉਹ ਵੀ ਵਿਕ ਜੂ ਸਾਡਾ ਹੱਥੀ ਵੀ ਨਾ ਕਰ।
ਛੋਟੇ ਜਿਹੇ ਨੂੰ ਕੀ
ਖੁਸ਼ ਨੇ, ਖੁਸ਼ ਨੇ, ਸਾਡੇ ਕੋਲ ਠੀਕ ਹੈ, ਮੈਨੂੰ ਫੜਾ ਦੋ।
ਉਹਨੂੰ ਵੀ ਵਿੱਚ ਹੀ ਜਾਣ।
ਇਹ ਲੜ ਪਤਾ ਮੈਨੂੰ ਕੁਛ ਮੈਨੂੰ ਬੁਲਾਉਂਦੇ ਨਹੀਂ। ਆ ਵਿੱਚ ਪਾ।
ਆ ਪੰਜ ਸੌ ਸਿੱਧੇ।
ਨਹੀਂ ਆ।
ਹਾਂ ਇਹ ਭਾਈ ਵਿੱਚ ਪੋ।
ਹਾਂ, ਸੌ ਇਹ ਪੰਜ ਸੌ ਇਸੇ ਦੇ
ਵਿੱਚ
ਲੈ ਬਾਈ ਓਏ,
ਮੈਨੂੰ।
ਇਹ ਆ ਬਾਈ।
ਦੋ
ਦੋ, ਤਿੰਨ,
ਲਓ ਬਈ ਆਹ ਬੱਕਰਾ ਹੋ ਗਿਆ ਪੂਰਾ ਤੇਰਾਂ ਹਜ਼ਾਰ ਦਾ।
ਤਿੰਨ ਚਾਰ ਪੰਜ
ਚਾਰ, ਪੰਜ, ਛੇ,
ਛੇ ਸੱਤ
ਪੂਰਾ ਹੀ ਵਧੀਆ ਵਿਕ ਗਿਆ।
ਸੱਤ,
ਅੱਠ
ਅੱਠ, ਨੌ,
ਨੌ।
ਦਸ। ਦਸ ਹੋ ਗਿਆ।
ਨਫੇ ਨਾਲ ਨਫੇ ਲੈ ਲਓ ਭਾਈ ਜਿਹਨੇ ਲੈਣਾ ਹੁਣ।
ਹਾਂ
ਇਹ ਤਾਂ ਜੇ ਪਰਾਂ ਨੂੰ ਹੋ ਜਾਂਦਾ ਵਿਕੀ ਖੜਿਆ ਸੀ, ਉਹ ਤਾਂ ਆਪਾਂ ਨੂੰ ਪਤਾ ਹੀ ਸੀ।
ਤੇਰਾਂ
ਹਾਂ, ਮੈਂ ਜਾਂਦਾ ਨਹੀਂ ਪਰਾਂ, ਮੈਨੂੰ ਪਤਾ ਸੀ।
ਸਾਨੂੰ ਪਤਾ ਸੀ ਵੀ ਹੁਣ ਵਿਕ ਜਾਣਾ ਨੇ।
ਇਹਦਾ ਮ-
ਮੈਂ ਤਾਂ ਇਹ ਕਿਹਾ ਮੈਂ
ਸਾਨੂੰ ਸੌ- ਸੌਦੇ ਦਾ ਪਤਾ ਵੀ ਭਾਅ ਚ ਗਿਆ ਬਸ।
ਹਾਂ ਹਾਂ
ਨਫੇ ਦਾ ਨਫੇ ਦਾ ਕਿੰਨਾ ਮਿੱਠੂ ਕਿੰਨਾ ਦਿੰਦਾ ਨਫੇ ਨਾਲ?
ਹੈ ਇਹ ਨਫਾ ਦਊਗਾ ਤਿੰਨ ਹਜ਼ਾਰ ਦਾ ਲਊ ਭਾਈ।
ਰੁਪਿਆ ਸਾਢੇ ਤੇਰਾਂ ਦੇ ਦਿੰਦੇ ਆ,
ਪੰਜ ਸੌ ਦਾ ਹੀ ਸਾਡੀ ਹੈਗਾ।
ਚੌਦਾਂ ਦੇ ਦਿੰਦੇ ਆ,
ਉਹਨੂੰ ਕੀ ਬਚੂਗਾ? ਉਹਨੂੰ ਵਿਚਾਰੇ ਗਰੀਬ ਨੂੰ ਕੀ ਬਚੂ?
ਚੌਦਾਂ ਦੇ ਦਿੰਦੇ ਆ, ਹੋਰ ਫਿਰ ਹੋਰ ਕੀ ਆ?
ਨਹੀਂ ਭਾਈ, ਚੌਦਾਂ ਜੀ ਪੈ ਗਿਆ ਇਹਨੂੰ।
ਚੌਦਾਂ ਤਾਂ ਪੈ ਗਿਆ ਉਹਨੂੰ,
ਭਾਈ ਗਿਆਰਾਂ
ਆਦੇ ਪੈਸੇ ਗੌਰ ਨਾਲ ਗਣੀ ਬਾਈ ਆਪਦੇ।
ਚੌਦਾਂ ਤਾਂ ਪੈ ਗਿਆ ਉਹਨੂੰ।
ਬਾਰਾਂ
ਦੱਸਿਆ ਪਹਿਲਾਂ ਤਾਂ
ਤੇਰਾਂ ਤੇਰਾਂ ਹਜ਼ਾਰ ਰੁਪਇਆ ਹੋਗਾ ਬਾਈ।
ਠੀਕ ਹੈ, ਆ ਜਾ ਲਿਖਾ ਲੈ।
ਖੜ ਖੜ ਇੱਥੇ ਉਰੀ ਖੜ ਜਾ, ਇੱਥੇ ਖੜ ਕੇ ਸਾਨੂੰ ਖੁਸ਼ ਕਰੋ, ਦੀਵਾਲੀ ਹੈ।
ਮਿੱਠੂ ਨਹੀਂ ਹਾਲਦਾ ਫਿਰ।
ਹਾਂ
ਉਹ ਵੀ ਲੈ ਜਾ ਹੁਣ।
ਇੱਕ ਇੱਕ Nott ਮੋੜ ਦੇ ਥੱਲੇ ਬਾਈ, ਥੱਲੇ ਥੱਲੇ ਮੋੜ ਦੇ ਬਾਈ। ਇੱਥੇ ਦਾ
ਨਫੇ ਨਹੀਂ ਥੋੜੀ ਹੈ, ਫਿਰ ਫਿਰ ਸੋਣ ਵਾਲੀ ਮਿਲ।
ਬਾਬਾ ਜੀ ਤੈਨੂੰ ਜਈ ਨਹੀਂ ਕਰਦੇ,
ਉਹ ਮੈਂ ਤਾਂ ਕਰ ਰਿਹਾ ਨਹੀਂ, ਮੈਂ ਤਾਂ ਪਹਿਲਾਂ
ਪੱਠਾ ਮਿਲ ਵੀ ਜਾਂਦੇ ਨੇ, ਮਿਲਦੇ ਵੀ।
ਉਹ ਕਰਾਂ।
ਚਲ ਆਪਾਂ ਜਦਈ ਥੋੜੀ ਕਰਨੀ ਹੈ, ਕਿਉਂ ਵੀ
ਹਾਂ, ਇਹ ਮੰਨਣਾ ਤਾਂ ਹੈ ਨਹੀਂ।
ਸਹੀ ਗੱਲ।
ਫੜਾਓ ਸਾਈ, ਕਿਹਨੇ ਲੈਣਾ?
ਲਓ ਜੀ, ਇਹ ਮੰਨਦਾ ਹੈ ਨਹੀਂ ਬੰਦਾ, ਅੜੀ ਅੜੀ ਥੋੜਾ ਬੰਦਾ ਹੈ।
ਕੋਈ ਮੰਨੂਗਾ ਮੰਨਣ ਨੂੰ, ਮੰਨਣ ਨੂੰ ਵਿਚਾਰਾ ਉਹ ਕੀ ਕਹਿੰਦਾ, ਮੰਨਣ ਨੂੰ ਬੰਦਾ ਹੀ ਆਊ ਵੀ ਮੰਨੂਗਾ, ਮੰਨੂ ਕਿਉਂ ਨਹੀਂ ਉਹ?
ਇਹ ਮੇਰੇ ਕੋਲ ਹੀ ਆਇਆ ਜਾ ਬਿੰਦੇ ਹੀ ਆਇਆ ਗੰਡੇ ਵਾਲੋਂ।
ਪਰ ਜਵਾਕ ਦੀ ਖਾਤਰ
ਪੰਜ ਸੌ ਦਾ ਦੇ ਯਾਰ।
ਸੋਨਾ ਹੱਦਾਂ ਨਹੀਂ ਬਣਦਾ ਹੁੰਦਾ।
ਲੈ ਬਾਬੇ ਦੇ ਇੱਕੋ ਹੀ ਨਿਸ਼ਾਨਾ ਮਾਰਾਂਗੇ, ਸਿਆਣਾ ਬੰਦਾ ਟਪਾਰ ਤੇ ਨਾ ਮਾਰ ਤੈਨੂੰ
ਹਾਂ ਹਾਂ ਹਾਂ,
ਹੂੰ
ਪੂਰਾ ਹੱਥ ਕਰ।
ਲੈ ਲੈ ਨਾ, ਕੋਈ ਨਹੀਂ, ਬਸ ਕੋਈ ਨਹੀਂ,
ਪੂਰੀ ਪੰਜ ਹਜ਼ਾਰ ਦੀ ਮੇਮਣੀ ਵੇਚ।
ਨਹੀਂ, ਬਸ ਰਹਿਣ ਦੇ।
ਤੈਨੂੰ ਚਾਰ ਨਹੀਂ ਕਿਹਾ, ਪੰਤਾਲੀ ਨਹੀਂ ਕਿਹਾ।
ਵੀਰੇ ਹੁਣ ਸੱਤ ਹਜ਼ਾਰ।
ਨਹੀਂ ਨਹੀਂ
ਛੱਤ ਦੇ ਨੇ ਆ।
ਲਓ ਬਈ ਪੂਰਾ ਪੰਜ ਹਜ਼ਾਰ ਲਾਤਾ ਇਹਦੇ ਤੇ ਰਾਜੂ ਨੇ।
ਓਏ ਆਈ ਤੋਂ ਲੈ ਘਰੇ ਵੇਚ ਦੇ ਬਣਾ ਰੱਖੀ ਦੋ ਬੱਕਰੀਆਂ ਇਹ।
ਫੌਜੀ ਵੀ ਉਹ
ਅੱਜ ਥੱਲੇ ਤਾਂ ਤਾਰ ਲਾ ਦੇਖ ਲਈਏ।
ਨਾ ਹਾਂ ਸਰਦਾਰ ਓਏ, ਕਿਤੇ ਲੰਗ ਟੁੱਟੀ ਹੋਵੇ ਭਾਂ ਦੀ ਖੋਲ ਕੇ ਛਾਪਾ ਛੱਡ ਜੇ।
ਦੇਖ,
ਦੋ
ਠੀਕ ਹੈ, ਫੜ ਲੈ, ਫੜ ਲੈ, ਕਰ ਕੱਢ ਸਹੀ
ਬਸ ਇਹ ਤਾਂ ਸਹੀ ਫੜ ਬਾਈ ਤੋਂ ਤੇ ਲਵੇ
ਕਹਿੰਦਾ ਕਿੰਨੇ ਦੀ ਕਹਿੰਦਾ ਇਹ?
ਉਹ ਕਰਦੇ ਆ, ਉਹ ਤੁਹਾਡੇ ਖੜਾ ਸਾਢੇ ਛੇ ਤੇ ਕਰਦੇ ਆ ਜਿਵੇਂ ਲੋਟ ਆਈ। ਪੰਜ ਸੌ ਰੁਪਇਆ ਘਟਿਆ ਕਹਿੰਦਾ ਤੁਹਾਡੇ ਕਰਕੇ ਜਾਂ ਸਹੀ ਕੱਢ।
ਆ ਜਾ ਰੇ ਯਾਰ।
ਇੱਧਰ ਬੰਨੀ ਹੋਈ ਓਏ, ਇੱਧਰ ਖੋਲ, ਇੱਧਰੋਂ ਆਈ ਐ,
ਘਰ ਰੰਗਾ ਲੋਹਾ। ਲੈ ਇਹਨੂੰ ਦੇਖੀ ਤੂੰ ਫਿਰ ਖੋਲ ਦੇਗਾ ਸਾਡੇ
ਇੱਧਰ ਬਣਤੀ ਇੱਥੇ ਵਸਾਈ ਖੜਾ ਹੋ
ਉਹ ਕੁੰਡੀ ਚ ਫਸ ਗਈ ਉਹ।
ਚਾਰ ਸੌ ਕੱਢ ਦੇ ਯਾਰ, ਆਹ ਗੱਡਾ ਵਸਾਈ ਖੜਾ ਹੋ।
ਕੱਲੀ ਕਰ ਲੋ ਦੂਰ, ਵਧੀਆ ਲੱਗਦਾ।
ਛੱਡ ਦੇ ਛੱਡ ਦੇ।
ਇੱਧਰ ਮਾਲਕ ਇਹਦਾ।
ਆ ਜਾ ਤਾਂ ਦੇ ਬਠ ਮੱਲਾ।
ਲੈ ਲਾ ਮੁੱਲ।
ਕਿਵੇਂ ਬਈ ਥਣਾ ਥਣਾ ਤੋਂ ਦੇਖ ਲੈ ਤੂੰ।
ਲਾ ਦੇ ਤੂੰ।
ਛੇ ਮੰਗਦਾ ਮੁੱਲ ਲਾ।
ਲਾ ਲਾ ਚਾਰ।
ਛੇ ਹਾਂ ਦੇਣ ਲੈਣੀ ਕਿਹਾ ਜੋ ਮਾੜਾ ਮੋਟੀ ਥੋੜਾ ਮਾਨਤਾ ਨਹੀਂ ਹੋਊਗਾ। ਮੈਂ ਕੋਈ ਅੱਠ ਨਹੀਂ ਮੰਗਿਆ, ਕੋਈ ਸੱਤ ਨਹੀਂ ਮੰਗਿਆ।
ਕਿਆ ਕੋਈ ਗੱਲ ਨੀ ਯਾਰ, ਜਿਹੇ ਤੇਰਾ ਮਾਂ
ਲਾ ਬਾਈ ਮੁੱਲ।
ਇੱਧਰ ਆ।
ਉਹ ਚਾਰ ਹਜ਼ਾਰ ਦੇ ਦੂੰ।
ਚੱਕਾ ਯਾਰ, ਚਾਰ ਚਾਰ ਨੇ ਜੰਮ ਵੀ ਵੇਚਤੇ ਮੈਂ ਯਾਰ।
ਚਾਰ ਦੀ ਕਿਹੜਾ ਨਹੀਂ, ਉਹੀ ਲੈਤੇ ਹੁਣ ਆਪਾਂ ਤਾਂ ਦਵਾ ਆਪ ਹੀ ਤਾਂ ਦਵਾਏ ਨੇ ਯਾਰ, ਤਾਂ ਉਹੀ ਚੀਜ਼ ਹੈ।
ਐ ਕਿਹੜੀ?
ਉਹੀ ਚੀਜ਼ ਜਿਹੜੇ ਆਪਾਂ ਲੈਤੇ ਨੇ ਉਦੋਂ ਪਹਿਲਾਂ ਵਾਲੀ ਮੰਡੀ ਤੋਂ ਸੇ।
ਉਧਰ ਤੇ ਤਕੜੀ ਯਾਰ।
ਨਹੀਂ ਯਾਰ, ਮੈਂ ਕਾਹਨੂੰ ਤੱਕ ਉਹੀ ਚੀਜ਼।
ਬਈ ਰੇਟ ਵੀ ਵੱਧ ਗਏ ਨਾ ਅੱਗੇ ਚੀਜ਼ਾਂ ਦਾ।
ਨਹੀਂ, ਉਹ ਗੱਲ ਜੁਦਾ ਯਾਰ, ਆਪਾਂ
ਨਹੀਂ,
ਪੰਤਾਲੀ ਸੌ ਲੈ ਯਾਰ, ਪੰਤਾਲੀ ਸੌ।
ਹਫ਼ਤੇ ਚ ਤਾਂ ਨਹੀਂ ਵਧ ਗਿਆ ਰੇਟ। ਨਹੀਂ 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 ਨਹੀਂ, ਨਾ ਨਾ
ਇਹ ਮੰਨਦਾ ਨਹੀਂ, ਹੁਣ ਕਰੀਏ ਕੀ ਯਾਰ।
ਨਹੀਂ ਨਹੀਂ
ਪੱਠ ਗੁੱਲਰ ਹੈ।
ਬਣ ਜੂ ਬੱਕਰੀ, ਫਿਰਦੀ ਤੁਰਦੀ ਬੱਕਰੀ ਬਣ ਜੂ।
ਹੈ
ਨਾ ਨਾ
ਕੀ ਕਰਾਂ ਯਾਰ, ਉਹ ਕਹੀਂਦਾ ਨਾ ਨਾ।
ਮੈਂ ਮੰਗੀ ਨਹੀਂ ਕੁਛ ਨਾ ਇਹਦਾ।
ਕੀ ਮੰਗਿਆ ਬਾਈ?
ਮੈਂ ਹਾਂ ਨਾ ਹੀ ਛੇ ਦੀ ਕਹਤਾ ਇਹਨੂੰ।
ਚੱਲ ਐਂ ਤਾਂ ਕੋਈ ਗੱਲ ਨਹੀਂ ਯਾਰ, ਤੇਰਾ ਕਿਹੜਾ ਗੁੱਸਾ ਹੈ ਕੋਈ ਆਪਾਂ ਨੂੰ।
ਹਾਂ।
ਤੂੰ ਪੰਤਾਲੀ ਸੌ ਲੈ ਬਾਈ।
ਨਹੀਂ ਨਹੀਂ, ਆਈ ਨਹੀਂ ਬੰਦਾ, ਆਪਾਂ ਲਿਆਂਦੀਆਂ ਨੇ।
ਮਿੱਠੂ ਕਰਦੇ ਕੁਛ।
ਜੇ ਝੱਲੇ ਫੇਰ ਹੀ ਕਰਾਂ।
ਨਾ ਨਾ, ਮੈਂ ਕਿਹਾ ਨਾ ਇੱਥੇ
ਲੈ ਤਾਂ ਨਾ ਨਾ ਕਰੀ ਜਾਂਦਾ।
ਹੋਰ ਚੱਲ ਲੂ ਕੋਈ।
ਨਾ ਨਾ, ਹੋਰ ਚੱਲ।
ਹੋ ਸਕਦਾ ਵੀ ਕੋਈ ਬੰਦਾ ਜੇ ਚ- ਉਹ ਆਪਣਾ ਸੁੱਖ ਨਾਲ ਮਾਲ ਘਰੇ ਬਹੁਤ ਯਾਰ।
ਮਾਲ ਤਾਂ ਵਾਧੂ ਆ ਬਾਈ, ਮਾਲ ਵਾਧੂ ਆ।
ਪੰਜਾਹ ਪੁੱਛ ਫਿਰਦੇ ਨੇ ਘਰੇ ਯਾਰ, ਮੈਂ ਸਾਹਮਣੇ ਵੀ ਨੇ ਉਹ ਪਹਾੜੀ ਕੱਲਾ ਹੈਗਾ, ਡੰਡਾ ਮਾਰ ਕੇ ਕਿਸੇ ਚੋਲਾਂ ਛੱਡ ਦੂ। ਬਸ ਠੀਕ ਹੈ ਯਾਰ, ਇਹਨੇ ਪਰਾਂ ਭੱਜਣਾ ਹੈ।
ਸਹੀ ਗੱਲ ਆ, ਅੱਖ 'ਚ ਵੱਜੇ ਆ, ਕਿਸੇ ਦੇ ਵੱਜੇ ਤੇ।
ਅੱਕੇ ਦਾ ਹੁਣ ਕੱਲਾ ਬੰਦਾ ਫੇਰ ਯਾਰ ਕੀ ਕਰੇ ਯਾਰ, ਨਾਲ ਹੋਈ ਫਿਰ ਯਾਰ ਚੱਲ ਜਾਣਾ ਕੰਮ ਯਾਰ। ਪਠ ਮਹਿੰਗੀ ਮੂੰਗੀ ਦਾ ਕਾਹਨੂੰ ਹੈ ਇਹ?
ਨਹੀਂ, ਮਹਿੰਗੀ ਹੈ।
ਨਹੀਂ, ਇਹ ਸਾਡੇ ਹਿਸਾਬ 'ਚ ਤਾਂ ਹੈਗੀ ਇਹ।
ਅਸੀਂ ਨੇ ਸਾਂ ਚਾ ਮੈਨੂੰ ਦਵਾਏ ਨੇ ਸੀ ਜਾਨਵਰ ਚਾਰ ਚਾਰ ਹਜ਼ਾਰ ਨੂੰ ਲੈਤੇ ਨੇ ਅਸੀਂ, ਪਿਛਲੀ ਮੰਡੀ ਤੇ ਲੈ ਕੇ ਗਿਆ ਮੈਂ।
ਉਹਦਾ ਦੜਾ ਦੇ ਗਿਆ ਯਾਰ। ਇਹ ਆਪਾਂ ਕੱਲੀ ਐ ਕਰ ਸਾਰੀ ਚੱਕ ਯਾਰ, ਫਿਰ ਆਪਾਂ ਵਾਧਾ ਵਾਧਾ ਘਾਟਾ ਕਰ ਲਾਂਗੇ।
ਸਾਰੇ ਨੂੰ
ਕੋਈ ਵੀ।
ਇੱਕੋ ਹੀ ਜਾਨਵਰ।
ਚੱਲ ਹੁਣ ਕੰਮ ਦਾ ਮਾੜੇ ਜਿਹੇ ਵਿਚਾੜਾ ਖੜਾ ਯਾਰ। ਇਹ ਤਾਂ ਤੰਦਰੁਸਤ ਹੈ।
ਨਹੀਂ, ਉਹ ਨਹੀਂ ਗੱਲ ਹੈਗੀ, ਆਪਾਂ ਉਹ ਗੱਲ ਨਹੀਂ ਕਰਦੇ।
ਨਹੀਂ, ਐ ਨਹੀਂ ਵਿੱਚ ਕੋਈ ਕੋਈ ਬਿਮਾਰ ਨਹੀਂ ਬਿਮਾਰ ਨਹੀਂ ਵਿਚਾਰੀ ਯਾਰ। ਨੱਕ ਨੁੱਕ ਦੇ ਸਾਲੀ ਦਾ।
ਨੱਕ ਨੱਕ ਤੇ ਕੋਈ ਨੱਕ ਨੂੰ ਭੈਣ ਚੋਦ ਨੱਕ ਪਾਏਗਾ ਚ।
ਆ ਲਊ।
ਨਹੀਂ, ਨੱਕ ਵੀ ਵਧੀਆ ਹੋਵੇ।
ਚਾਰ ਚਾਰ ਇਹਨਾਂ ਗੱਲ ਤੋਂ ਪੰਤਾਲੀ ਸੌ।
ਉਹ ਕੀ ਫਸ ਗਿਆ ਹੁਣ, ਕਿੰਨਾ ਕੁ ਫਸ ਗਿਆ?
ਫਸ ਗਿਆ ਯਾਰ, ਉਹਦਾ ਕਹਿੰਦਾ ਗਾਹਾਂ ਵਧਣਾ ਯਾਰ।
ਉਹ ਕਿੰਨਾ ਕਹਿੰਦਾ ਹੈਗਾ?
ਐਸੀ ਪੰਤਾਲੀ ਹੋ ਲਾਤਾ ਯਾਰ।
ਹਾਂ, ਉਹ ਕਿੰਨੇ ਕਹਿੰਦਾ? ਤੂੰ ਕਿੰਨੇ ਕਹਿਣਾ ਬਾਈ?
ਉਹਦਾ ਜ- ਉਹਦਾ ਬਣੀ ਖੜਾ ਸੀ।
ਹਾਂ, ਮੈਂ ਚਾਰ ਹਜ਼ਾਰ ਕਿਹਾ ਸੀ, ਚਾਰ ਹਜ਼ਾਰ ਕਿਹਾ ਸੀ ਪਹਿਲਾਂ।
ਹੈਂ?
ਜਦ ਤੂੰ ਕੋਈ ਨਹੀਂ ਇਹਨੇ ਬ-
ਉਹ ਕੀ ਰ- ਮੈਨੂੰ ਐਸ ਇੱਕ ਮਿੰਟ, ਤੁਸੀਂ ਮੇਰੀ ਉਮਰ ਤੋਂ ਵੱਡੇ ਹੋ ਦੋਨੇ, ਠੀਕ ਹੈ? ਕਿੱਡੀ ਕੁ ਚੀਜ਼ ਹੈ ਹੁਣ ਤੇ ਭੈਣ ਦਾ ਕੁਛ ਵੀ ਨਹੀਂ।
ਉਹਨੂੰ ਖਿੱਚ ਉਹਨੂੰ ਖਿੱਚ ਲਵੇਟ ਕੇ
ਐਂ ਕਿਨੂੰ ਖਿੱਚਦੇ ਹੁਣ ਮੰਨੇ ਵੀ।
ਉਹ ਤਾਂ ਅਗਲਾ ਕਹਿੰਦਾ ਛੇ ਤੋਂ ਘੱਟ ਨਹੀਂ ਦੇਣੀ।
ਕੌਣ ਕਿਹਦੀ ਆ ਇਹ?
ਉਹ ਕਹਿੰਦਾ ਮੈਂ ਚਾਰ ਤੋਂ ਘੱਟ ਨਹੀਂ ਲੈਣੀ।
ਤੇਰੀ ਆ ਬਾਈ?
ਉਹ ਕਹਿੰਦਾ ਮੈਂ ਚਾਰ ਤੋਂ ਵੱਧ ਨਹੀਂ ਲੈਣੀ। ਅਸੀਂ ਨੇ ਲਾਤਾ ਪੰਤਾਲੀ ਸੌ ਉੱਪਰ ਦੀ ਹੋ ਕੇ।
ਹੂੰ
ਅਸੀਂ ਪਾਵਾਂਗੇ ਗ- ਰੱਸਾ ਕਿਹਦੇ ਗਲ ਚ?
ਇਹ ਕੀ ਕਹਿੰਦਾ? ਇਹ ਕੀ ਇਹ ਕਾ ਛੇ ਤੋਂ ਘੱਟ ਨਹੀਂ ਦੇਣੀ ਬਈ।
ਕਿਹਦੇ ਗਲ ਚ ਰੱਸਾ ਪਾਵਾਂਗੇ? ਤੂੰ ਲੈਣਾ ਪੰਜ ਹਜ਼ਾਰ ਦੀ, ਜਾਓ ਮੰਨ ਗਿਆ।
ਹੈਂ?
ਲੈ ਫੜ, ਕਿਉਂ ਵੀ ਲੈ ਫੜ।
ਮੈਂ ਕਰਨੀ ਆ।
ਫੜ ਫਿਰ ਪੰਜ ਦੀ।
ਮੇਰੇ ਕੋਲ ਤਾਂ ਵਾਧੂ ਆ ਮੇਰੇ ਕੋਲ।
ਨਾ ਗੱਲ ਠੀਕ ਆ।
ਉਹ ਮੰਨ ਗਿਆ।
ਮੇਰੇ ਕੋਲ ਤਾਂ ਵੱਧ ਨਾ ਛੇ ਤੋਂ ਫਸਾਈ ਖੜਾ ਤੂੰ ਉਹਨੂੰ।
ਛੇ ਤੇ ਅਗਲੇ ਨੇ ਲੈਣ ਦੇ ਨੇ ਮੁੱਲ ਕਰਿਆ।
ਉਹਦੇ ਬਾਰੇ ਵੀ ਸੋਚ ਕੋਈ ਇਹਦੇ ਬਾਰੇ
ਵੀਰੇ ਐਡੀ ਲੁੱਟ ਵੀ ਹੈ ਨਹੀਂ, ਢਿੱਡ ਚੋਂ ਲਿਕੜਦਾ ਛੇ ਦਾ ਵੇਚ ਦਿੰਦੇ ਆ। ਐਡੀ ਲੁੱਟ ਵੀ ਹੈ ਨਹੀਂ।
ਇਹ ਤਾਂ ਬਹੁਤ ਵੱਡੀ ਆ ਫਿਰ।
ਇਹ ਤਾਂ ਬਹੁਤ ਵੱਡੀ ਹੈ ਯਾਰ।
ਉਹ ਨਿੱਕੇ ਨਿੱਕੇ ਦੇ ਮੰਗੇ ਜਾਂਦਾ ਉਹ ਰੇਹੜੀ ਤੇ ਖੜਿਆ ਹੈ।
ਉਹਨੇ ਪਾਲੀ ਐ, ਜਾਲੇ ਪੂੰਝੇ ਨੇ, ਦੁੱਧ ਚੰਗਾਇਆ ਹੈ, ਉਹ ਨਹੀਂ ਲੈਂਦਾ ਨਾ ਲਵੇ, ਅਗਲੇ ਨੂੰ ਸਸਤੀ ਮਿਲ ਜੂ। ਅਸੀਂ ਸੌ ਦੋ ਸੌ ਪਿੱਛੇ ਦੀ ਥੋੜੀ ਰਾਂਦ ਕਟਾਵਾਂਗੇ। ਕੱਲ ਨੂੰ ਕਮੈਂਟਾਂ 'ਚ ਸਾਨੂੰ ਪਤਾ ਕੀ ਕੁਛ ਕਹਿੰਦੇ ਨੇ ਲੋਕ, ਸਾਡੀ ਮਾਂ ਨਹੀਂ ਛੱਡਦੇ, ਭੈਣ ਨਹੀਂ ਛੱਡਦੇ।
ਉਹ ਯਾਰ ਜਾਂਦਾ ਮੈਂ
ਤੇ ਅਸੀਂ ਬੇਸ਼ਰਮ ਹੋ ਕੇ ਮੰਡੀਆਂ 'ਚ ਫਿਰਦੇ ਆ। ਪੰਜ ਹਜ਼ਾਰ ਦੀ ਆਟੋ ਕਿਹੜਾ ਉੱਠਦਾ ਭਾ ਚੱਲ ਲਓ। ਕਿਉਂ ਜੋਨੀ, ਗਲਤ ਗੱਲ ਨਹੀਂ ਅਸੀਂ ਕਰਦੇ। ਜਾਂ ਉਹਨੂੰ ਚਾਹੇ ਸਾਨੂੰ ਪੱਲਿਓਂ ਟੋਟਾ ਭਰਨਾ ਪਵੇ, ਨਹੀਂ ਵੀ ਮੰਗੂਗਾ, ਉਹਦਾ ਟੋਟਾ ਨਫਾ ਅਸੀਂ ਪੂਰਾ ਕਰਾਂਗੇ।
ਯਾਰ ਮਾਲ ਮਾਲ ਮੋਦਾ ਦੇ ਕੇ ਨਾ ਯਾਰ।
ਮਾਲ ਦੇ ਮੁੱਲ ਤਾਂ ਕਿਸੇ ਦਾ ਪਸ਼ੂ ਵੇਚਣਾ ਚਾਹੀਦਾ।
ਇਹ ਤਾਂ ਸਹੀ ਗੱਲ, ਜਾਇਜ਼ ਗੱਲ ਹੈ ਇਹ ਤਾਂ।
ਸੋਨੇ ਦੀ ਮਿੱਟੀ ਕਿਉਂ ਬਣਾਈਏ ਅਸੀਂ? ਕਿਉਂ ਜੀ, ਰੱਬ ਲੱਗਦੀ ਗੱਲ ਕਰੋ।
ਨਹੀਂ ਪੱਠ
ਉਹ ਮਹਿੰਗੀ ਲੱਗਦੀ ਹੈ, ਬੇਸ਼ੱਕ ਨਾ ਉਹ ਵਿਚਾਰਾ ਲਵੇ, ਕੋਈ ਗੱਲ ਚ ਰੱਸਾ ਨਹੀਂ ਪਾਉਣਾ ਆਪਾਂ ਨੇ ਉਹਦੇ। ਲਓ ਸਰਦਾਰ ਜੀ ਤੁਹਾਡੀ ਸਾਈ।
ਕਿਆ ਬੰਨਾ ਸ਼ੇਰਾ
ਕਰੀ ਅਗਲੇ
ਯਾਰ ਜੋੜੀ ਦਾ ਲਾਉਣਾ।
ਅੱਠ ਦੇਣਾ।
ਕਿੰਨੇ?
ਉਹਦੇ ਹਿਸਾਬ ਨਾਲ ਰੱਖਣ ਵਾਲਾ ਤਾਂ ਆਪਣੇ ਬਾਹਰ ਹੈ ਦਿਮਾਗ।
ਕਿੰਨੇ ਕਿਹਾ ਇੱਧਰ ਜਾ?
ਇਹ ਬਣਾ ਦੇ ਵੀਡੀਓ ਇਹਦੀ ਗਾਹਾਂ ਪੈ ਜੂ।
ਅੱਠ ਹਜ਼ਾਰ ਹੈ।
ਇਹਦੀ ਮੜੀ ਹੂੰ
ਇਹਦੀ ਪਹੁੰਚ ਤੋਂ ਬਾਹਰ ਦੀ ਗੱਲਾਂ।
ਨਹੀਂ, ਆਪਾਂ ਨੂੰ ਜਿਹੜੀ ਚੀਜ਼ ਨਹੀਂ ਪਸੰਦ ਪੈਂਦਾ ਪਹਿਲਾਂ ਹੀ ਦੱਸ ਦਿੰਦੇ।
ਉਹ ਮੈਂ ਤੀਹ ਮੰਗਿਆ ਦੋਨਾਂ ਦਾ।
ਆਈ ਨਹੀਂ ਮੈਂ ਦੱਸਿਆ। ਰੱਖਣ ਵਾਲਾ ਬੱਕਰਾ ਹੈ।
ਪੱਠ ਵਧੀਆ ਹੈ, ਪੱਠ ਚ ਕੋਈ ਕਮੀ ਨਹੀਂ।
ਕਮੀ ਨਹੀਂ, ਇਹ ਤਾਂ ਮੈਂ ਰੱਖਣ ਖਾਤਰ ਅਹ, ਸਾਰਾ ਰਵਾ ਰੱਖਣ ਖਾਤਰ ਕਹਿੰਦੇ ਘਰੋਂ ਕਹਿੰਦੇ ਵੀ ਅਸੀਂ ਪਾਲਦੇ ਨਹੀਂ। ਮਾਂ ਮੈਂ ਤਾਂ ਕੱਟਾ ਲੈਣਾ, ਪੈਸੇ ਲੈ ਲੈ ਨਹੀਂ ਕਰਦੇ। ਮੈਂ ਤਾਂ ਹੁਣ ਸੌ ਵਧੀਆ ਪਟਾ ਆ, ਇਹਨੂੰ ਪੁੱਛ ਲੈ ਲੈ ਵੀ ਉਹ
ਤੂੰ ਬਸ ਚੱਲ ਯਾਰ, ਇਹਦਾ ਕੀ ਯਾਰ।
ਕਰਦੀ ਹੈ ਕੁਛ?
ਕਰ ਲੈ।
ਤੇ ਤੇਰਾ ਮੂੰਹ ਮਿੱਠਾ ਕਰਦੀ ਏ, ਤੇਰਾ ਮੂੰਹ ਮਿੱਠਾ ਕਰਦੀ ਏ।
ਆਹ ਤਾਂ ਕਰਾਂਗੀ।
ਹਾਂ, ਗ- ਗ- ਡਲੀ ਮੂੰਹ ਪਾ ਦੇਣਾ ਤੇਰੇ ਗੁੜ ਦੀ ਡਲੀ ਮੂੰਹ ਚ।
ਤੂੰ ਇਹਨਾਂ ਦਾ ਕਰਦੀ।
ਪਾ ਦੇ।
ਪਾ ਦੇ ਬਈ।
ਹਾਂ ਦੇਖ ਲੈ ਬਈ ਮਾਰ ਮਾਰ
ਹੈਂ?
ਕਹਿ ਦੇ ਫਿਰ ਕੀ ਗੱਲ।
ਭੱਜੀ ਨਾ ਹੁਣ।
ਨਹੀਂ ਭਾਜੀ।
ਲੱਗ ਗੱਲ ਇੱਕੋ ਹੀ ਕਹਾਂਗੇ।
ਕਹਿ ਦੇ।
ਅਸੀਂ ਦੋ ਨਹੀਂ ਕਹਿੰਦੇ ਕਿ ਨਾ ਕਿਸੇ ਲੱਖ ਰੁਪਏ ਵੀਡੀਓ ਬਣੇ ਨਾ ਬਣੇ। ਆ ਫੜ ਦੀ ਪੱਠ ਵੇਚਤੀ ਲਾਲਾ ਮੱਥੇ ਨੂੰ ਸਾਢੇ ਅੱਠ ਹਜ਼ਾਰ ਦੀ ਬਸ।
ਚੱਲ ਵੇਚ ਲੈ ਲੈ।
ਬਸ।
ਲੈ ਖੋਲ ਲੈ।
ਫੜ।
ਚਲੋ ਠੀਕ।
ਹਾਂ, ਇਹਨੇ ਵੀ ਰੋਟੀ
ਐਵੇਂ ਯਾਰ।
ਅਸੀਂ ਮੋੜੀ, ਮੈਂ ਇਹਨਾਂ ਦੀ ਕਿਤੇ ਮੋੜੀ ਨਹੀਂ।
ਬਸ ਠੀਕ ਆ ਕਹਿਣਾ ਉਹ ਯਾਰ ਐਵੇਂ।
ਹਜ਼ਾਰ ਹੋ ਗਏ।
ਅੱਛਾ ਮਕਲਾਵਾ ਹਾਂ ਦੇ
ਚਾਰ, ਸੱਤ।
ਐ ਵੀ ਚੱਲ ਇਹਦਾ ਮੁੰਡੇ ਦਾ ਮੂੰਹ ਮਿੱਠਾ ਹੋ ਗਿਆ, ਕਹਿੰਦਾ ਉਹ ਮੇਰੇ ਘੱਟ ਨੇ ਵੇਚੀ ਐ।
ਕਿਆ ਖੁਸ਼।
ਸਾਢੇ ਅੱਠ ਦੀ ਹੋ ਗਈ ਬਈ।
ਖੁਸ਼ ਹੈ ਬਾਗੋ ਬਾਗ
ਕਿੰਨੇ ਦੀ ਹੋ
ਸਾਢੇ ਅੱਠ ਦੀ ਪੱਠ ਹੋ ਗਈ।
ਖਰੇ ਕਰ। ਇਹ ਕਿਹੜਾ ਬਾਗਾ ਕਿਸੇ ਪਾਸੇ ਵਿਚਾਰਾ।
ਬੈਟ ਰੰਗ ਦੇ ਵਿੱਚ।
Nott ਵੀ ਆਣੇਗਾ ਖੜਕਦੇ ਖੜਕਦੇ। ਨਾ ਇੱਕ- ਲੈ ਖੁੱਲੇ ਤੇ ਚੜਾਓ ਤੇ ਖੁੱਲੇ ਹੋਣਗੇ।
ਪੂਰੇ ਅੱਠ ਹਜ਼ਾਰ ਦੀ ਹੋ ਗਈ।